ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਠੀਕਰੀਵਾਲ ਦੇ ਵਾਸੀਓ, ਮੈਂ ਭਾਈ ਲੱਖਾ ਸਿੰਘ ਸਿਧਾਣਾ ਬੋਲਦਾ। ਤੁਹਾਡੇ ਨਗਰ ਚ ਆਏ ਆ ਗੁਰੂ ਘਰ, ਤੇ ਆਪਣਾ ਧਿਆਨ ਮੇਰੇ ਵੱਲ ਰੱਖਿਓ, ਕਿਉਂਕਿ ਜਿਹੜੇ ਹਾਲਾਤ ਪੰਜਾਬ ਦੇ ਬਣੇ ਹੋਏ ਆ, ਬੜੇ ਚਾਵਾਂ ਦੇ ਨਾਲ, ਬੜੀ ਉਮੀਦ ਦੇ ਨਾਲ ਪੰਜਾਬ ਨੇ ਇੱਕ ਮੁੱਖ ਮੰਤਰੀ ਚੁਣਿਆ ਸੀ ਪੰਜਾਬ ਦੀ ਬਿਹਤਰੀ ਲਈ, ਚੰਗੇ ਭਵਿੱਖ ਲਈ, ਕਿ ਇਹ ਇਨਸਾਨ ਪੰਜਾਬ ਨੂੰ ਲੀਹ ਤੇ ਲੈ ਆਊਗਾ। ਪਰ ਇਹ ਜਿਸ ਤਰੀਕੇ ਦੇ ਨਾਲ ਬੁੱਢੜਪਣੇ ਤੇ ਉਤਰਿਆ ਹੋਇਆ ਹੈ, ਜਿਸ ਤਰੀਕੇ ਦੇ ਨਾਲ ਇਹ ਆਵਾਜ਼ਾਂ ਦੱਬਣ ਦੀ ਕੋਸ਼ਿਸ਼ ਕਰ ਰਿਹਾ ਹੈ, ਝੂਠੇ ਮੁਕੱਦਮੇ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਸੀਆਈਏ ਸਟਾਫਾਂ ਦੇ ਵਿੱਚ ਲਿਜਾ ਕੇ ਕਿਵੇਂ ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ ਹੈ। ਆਪਾਂ ਸੁਣਦੇ ਰਹੇ ਹਾਂ, ਬਹੁਤੇ ਜਿਹੜੇ ਵੱਡੀ ਉਮਰ ਦੇ ਆ ਉਹਨਾਂ ਨੇ ਤਾਂ ਦੇਖਿਆ ਵੀ ਹੋਣਾ ਕਿ ਅੱਸੀ ਨੱਬੇ ਦਾ ਦੌਰ ਕਿਵੇਂ ਉਸ ਵੇਲੇ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡਿਆ ਗਿਆ ਇਹਨਾਂ ਬੱਚਿਆਂ ਵੱਲੋਂ। ਸੋ ਉਹੀ ਕੰਮ ਭਾਈ ਫੇਰ ਸ਼ੁਰੂ ਹੋ ਗਿਆ। ਸੋ ਭਾਨਾ ਸਿੰਘ ਸਿੱਧੂ ਉਹਦੇ ਬਾਰੇ ਅਪੀਲ ਕਰਨ ਆਇਆ ਤੁਹਾਡੇ ਨਗਰਾਂ 'ਚ ਕਿ ਉਨੱਤੀ ਤਰੀਕ ਨੂੰ ਇਕੱਠ ਹੈ ਪਿੰਡ ਕੋਟਧੁੰਨੇ। ਸਾਰਾ ਨਗਰ ਭਾਈ, ਮਾਵਾਂ ਭੈਣਾਂ ਨੂੰ ਵੀ ਬੇਨਤੀ ਹੈ, ਜਿੰਨੇ ਨੌਜਵਾਨ ਹੈ, ਬਜ਼ੁਰਗ ਹੈ, ਘਰ ਘਰ ਦਾ ਬੰਦਾ ਭਾਈ ਕੋਟਧੁੰਨੇ ਪਹੁੰਚੋ, ਕਿਉਂਕਿ ਤੁਸੀਂ ਸੁਣਿਆ ਹੀ ਹੈ ਕਿ ਪਹਿਲਾਂ ਭਾਨੇ ਦੇ ਉੱਤੇ ਇੱਕ ਮੁਕੱਦਮਾ ਦਰਜ ਕੀਤਾ ਗਿਆ ਕਿ ਇਹਨੇ ਦਸ ਹਜ਼ਾਰ ਰੁਪਇਆ ਲਿਆ ਕਿਸੇ ਠੱਗ ਏਜੰਟ ਕੋਲੋਂ। ਉਹ ਠੱਗ ਏਜੰਟ ਬੀਬੀ ਜਿਹਦੇ ਉੱਤੇ ਪਹਿਲੇ ਚਾਰ ਸੌ ਵੀਹ ਦੇ ਕਈ ਮੁਕੱਦਮੇ ਦਰਜ ਹੈ।
ਤੁਹਾਡੇ ਏਰੀਏ ਦਾ ਨੌਜਵਾਨ ਹੈ, ਤੁਸੀਂ ਸੁਣਦੇ ਰਹਿੰਦੇ ਹੋ ਕਿ ਹਰ ਇੱਕ ਲੜਾਈ ਦੇ ਵਿੱਚ, ਚਾਹੇ ਉਹ ਟੋਲ ਪਲਾਜ਼ਾ ਦੇ ਖਿਲਾਫ ਹੈ, ਚਾਹੇ ਕਿਸਾਨੀ ਮੋਰਚੇ ਦੀ ਗੱਲ ਹੈ, ਚਾਹੇ ਠੱਗ ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਦੀ ਗੱਲ ਹੈ, ਉਹਨੇ ਲੱਖਾਂ ਨਹੀਂ ਕਈ ਕਰੋੜਾਂ ਰੁਪਏ ਪੰਜਾਬ ਦੇ ਲੋਕਾਂ ਦੇ ਵਾਪਸ ਕਰਾਏ ਆ। ਜਿਹੜਾ ਕੰਮ ਸਰਕਾਰਾਂ ਦਾ ਉਹ ਭਾਨੇ ਵਰਗੇ ਕਰ ਰਹੇ ਆ। ਸੋ ਇਸ ਕਰਕੇ ਭਾਈ ਬਰਦਾਸ਼ਤ ਨਹੀਂ ਹੋਏ। ਪਹਿਲਾਂ ਉਹ ਪਰਚਾ, ਉਹ ਪਰਚੇ ਦੇ ਵਿੱਚ ਸੀਆਈਏ ਸਟਾਫ ਲੁਧਿਆਣੇ ਦੇ ਵਿੱਚ ਜੋ ਉਹਦੇ ਨਾਲ ਵਾਪਰਿਆ, ਜਿਸ ਪੱਧਰ ਤੱਕ ਇਹ ਪੰਜਾਬ ਦਾ ਮੁੱਖ ਮੰਤਰੀ ਪਹੁੰਚ ਚੁੱਕਿਆ ਕਿ ਮੈਨੂੰ ਇਹਦੀ ਕੁੱਟਦੇ ਦੀ ਵੀਡੀਓ ਬਣਾ ਕੇ ਭੇਜੋ, ਇਹ ਪੱਧਰ ਹੁੰਦਾ ਇੱਕ ਮੁੱਖ ਮੰਤਰੀ ਦਾ। ਇੰਨੀਆਂ ਘਿਨਾਉਣੀਆਂ ਹਰਕਤਾਂ ਇਹ ਕਰ ਰਹੇ ਆ। ਉਸ ਤੋਂ ਬਾਅਦ ਜਦੋਂ ਉਹਦੀ ਜ਼ਮਾਨਤ ਹੋਈ ਕੱਲ, ਨਾਲ ਦੀ ਨਾਲ ਇੱਕ ਪਰਚਾ ਹੋਰ ਦੇ ਦਿੱਤਾ ਗਿਆ ਪਟਿਆਲੇ 'ਚ। ਉਹ ਪਰਚਾ ਦਿੱਤਾ ਗਿਆ ਕਿ ਇਹਨੇ ਕਿਸੇ ਦੀ ਚੈਨੀ ਖੋਹੀ ਹੈ। ਸੋ ਦੇਖੋ ਕਿੰਨੀਆਂ ਨੀਚ ਹਰਕਤਾਂ ਦੇ ਹੋਏ ਆ। ਕੀ ਭਾਨੇ ਵਰਗੇ ਚੈਨੀਆਂ ਖੋਹ ਸਕਦੇ ਆ ਜਾਂ ਕਿ ਦਸ ਹਜ਼ਾਰ ਰੁਪਇਆ ਫਿਰੌਤੀਆਂ ਮੰਗ ਸਕਦੇ ਆ? ਜਿਹੜਾ ਬੰਦਾ ਕਰੋੜਾਂ ਰੁਪਇਆ ਲੋਕਾਂ ਦਾ ਵਾਪਸ ਕਰਾ ਸਕਦਾ ਹੈ। ਅਸਲ ਇਹ ਹੁੰਦਾ ਕਿਸੇ ਬੰਦੇ ਦੀ ਕਿਰਦਾਰ ਕੁਸ਼ੀ ਕਰਨੀ। ਜਿਵੇਂ ਪਹਿਲਾਂ ਵੀ ਸਰਦਾਰਾਂ ਦੇ ਵਿੱਚ ਮੁਕੱਦਮੇ ਦਰਜ ਹੁੰਦੇ ਸੀ ਕਿਸਾਨ ਆਗੂਆਂ ਤੇ ਵੀ ਇਹਨਾਂ ਨੇ ਪੱਖੇ ਚੋਰੀ ਕਰ ਲਏ ਜੀ, ਇਹਨਾਂ ਨੇ ਕੇਬਲਾਂ ਚੋਰੀ ਕਰ ਲਈਆਂ ਜੀ, ਜਾਣੀ ਉਹਨਾਂ ਆਗੂਆਂ ਦੀ ਕਿਰਦਾਰ ਕੁਸ਼ੀ ਕਰਨੀ। ਪਰ ਇਹ ਲੋਕ ਸਾਰੇ ਜਾਣਦੇ ਆ ਕਿ ਜਿਹੜੇ ਕੰਮ ਦੇ ਉੱਤੇ ਇਹ ਭਗਵੰਤ ਸਿੰਘ ਤੁਰਿਆ ਹੋਇਆ ਹੈ, ਇੰਨਾ ਹੰਕਾਰ ਯਾਰ ਚੜਿਆ ਹੋਇਆ ਦਿਮਾਗ ਨੂੰ। ਸੁਖਪਾਲ ਸਿੰਘ ਖਹਿਰਾ ਦਾ ਕੀ ਕੀਤਾ ਇਹਨੇ, ਉਹ ਤੁਹਾਡੇ ਸਾਹਮਣੇ ਆ। ਮੇਰੇ ਵਰਗਿਆਂ ਤੇ ਉਹ ਚਿੱਟੇ ਦੇ ਪਰਚੇ ਦਿੱਤੇ ਹਰੀਕੇ ਪੱਤਣ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਯਾਨੀ ਹਰ ਉਹ ਬੰਦਾ, ਹਰ ਉਹ ਨੌਜਵਾਨ ਜਿਹੜਾ ਅੱਜ ਆਪਣੇ ਲੋਕਾਂ ਨੂੰ ਜਾਗਰੂਕ ਕਰਦਾ, ਜਿਹੜਾ ਆਵਾਜ਼ ਬੁਲੰਦ ਕਰਦਾ ਹੈ, ਉਹ ਦੱਬਿਆ ਜਾਂਦਾ ਜਾਂ ਉਹ ਮਰਵਾ ਦਿੱਤਾ ਜਾਂਦਾ ਹੈ ਜਾਂ ਉਹ ਜੇਲ੍ਹਾਂ 'ਚ ਬੰਦ ਕਰ ਦਿੱਤਾ ਜਾਂਦਾ ਹੈ। ਪਰ ਦੁੱਖ ਦੀ ਗੱਲ ਹੈ ਕਿ ਭਰਾਵੋ, ਆਪਾਂ ਘਰਾਂ 'ਚ ਵੜ ਕੇ ਬਹਿ ਜਾਂਦੇ ਆ। ਬੰਦੇ ਦੇ ਜਾਣ ਤੋਂ ਬਾਅਦ ਉਦੋਂ ਬਾਅਦ ਸੁਣਦੇ ਆ, ਉਹਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਸਹੀ ਮੰਨਦੇ ਆ। ਜੇ ਪਹਿਲਾਂ ਜਿਉਂਦੇ ਜੀ ਨਾਲ ਖੜ ਜਾ ਕਰੋ ਤਾਂ ਚੰਗੇ ਰਹੋਗੇ। ਛੋਟੇ ਪਿੰਡ ਦੀ ਵੀ ਘਟਨਾ, ਤੁਹਾਡੇ ਪਿੰਡ ਦੇ ਚਾਰ ਨੌਜਵਾਨ ਪੰਮੇ ਵਰਗੇ, ਪੰਮੇ ਵਰਗੇ, ਵਜ਼ੀਰੇ ਵਰਗੇ, ਰਾਜੇ ਵਰਗੇ, ਜਿਹੜੇ ਕਬੱਡੀ ਦੇ ਖਿਡਾਰੀ ਸੀ, ਦੇਖੋ ਕਿਸ ਬੁੱਚੜਪਣੇ ਨਾਲ ਉਹਨਾਂ ਨੂੰ ਉਹਨਾਂ ਨੇ ਚੱਕਿਆ, ਗੋਲੀ ਮਾਰੀ ਪੰਮੇ ਦੀ ਲੱਤ 'ਚ, ਪੈਰ 'ਚ, ਉਹਦੇ 'ਚ। ਫਿਰ ਇਹਨਾਂ ਨੇ ਕਹਾਣੀ ਬਣਾਈ, ਇਹ ਗੈਂਗਸਟਰ ਸੀ ਜੀ, ਉਹਨੂੰ ਹਸਪਤਾਲ 'ਚੋਂ ਚੱਕ ਕੇ ਲਿਆਏ, ਉਹਦੀ ਕੁੱਟਮਾਰ ਕੀਤੀ ਤੇ ਉੱਥੋਂ ਜਿਹੜਾ ਸਾਰਾ ਰਿਕਾਰਡ ਸੀ ਹਸਪਤਾਲ ਦਾ, ਕੈਮਰਿਆਂ ਦਾ, ਉਹ ਸਾਰਾ ਕਹਿੰਦੇ ਦਾ ਖਰਾਬ ਸੀ ਜੀ, ਉਹ ਉਦੋਂ ਸਾਰਾ ਹੀ ਪੱਟ ਕੇ ਲੈ ਗਈ ਪੁਲਿਸ। ਸੋ ਭਰਾਵੋ, ਜੇ ਤੁਹਾਨੂੰ ਲੱਗਦਾ ਕਿ ਸਾਡੇ ਵਰਗੇ ਬੰਦੇ ਨਾਲ ਚਲੋ ਪੰਗੇ ਆ ਸਰਕਾਰਾਂ ਨਾਲ, ਸਾਡੇ ਮੱਥੇ ਲਾਏ ਹੋਏ ਆ ਹਕੂਮਤਾਂ ਦੇ ਨਾਲ, ਪੰਜਾਬ ਪੰਜਾਬੀਅਤ ਦੀ ਖਾਤਰ, ਪੰਮੇ ਵਰਗੇ ਕੀ ਕਰਦੇ ਸੀ ਬਈ? ਪੰਮਾ ਕੋਈ ਸਰਕਾਰ ਨਾਲ ਉਹਦਾ ਮੱਥਾ ਲਾਇਆ ਹੋਇਆ ਸੀ? ਇੱਕ ਰਾਤ ਨੂੰ ਅਚਨਚੇਤ ਘਟਨਾ ਵਾਪਰੀ, ਵੀਡੀਓ ਤੁਹਾਡੇ ਸਾਹਮਣੇ ਆਈ, ਸਾਹਮਣੇ ਆਈਆਂ ਸਾਰੀਆਂ। ਉੱਥੇ ਪਹਿਲਾਂ ਉਹ ਸਾਰੇ ਪੰਮੇ ਵਰਗੇ ਜਿਹੜੇ ਹੋਟਲ ਵਾਲੇ ਸੀ, ਉਹਨਾਂ ਨੇ ਕੁੱਟਮਾਰ ਕੀਤੀ, ਮਗਰੋਂ ਜਾ ਕੇ ਕਹਾਣੀ ਬਣਾਤੀ ਕਿ ਇਹਨਾਂ ਨੇ ਪੁਲਿਸ ਵਾਲਾ ਮਾਰਤਾ ਜੀ। ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਦਾ ਕੋਈ ਪੁਲਿਸ ਵਾਲਾ ਚਾਹੇ ਕੋਈ ਦੂਜਾ ਕਿਸੇ ਦਾ ਮਰਿਆ ਤਾਂ ਮੰਦਭਾਗਾ ਮਾੜਾ ਹੈ, ਪਰ ਯਾਰ ਤੁਸੀਂ ਬਿਨਾਂ ਗੱਲ ਤੋਂ ਨਜਾਇਜ਼ ਇਲਜ਼ਾਮ ਲਾ ਕੇ ਬੰਦੇ ਦੀ ਕੁੱਟਮਾਰ ਕਰਕੇ, ਗੈਂਗਸਟਰ ਬਣਾ ਕੇ, ਲੱਤਾਂ 'ਤੇ ਫੈਰ ਮਾਰ ਕੇ, ਝੂਠੇ ਮੁਕੱਦਮੇ ਦੇ ਕੇ ਅੰਦਰ ਬੰਦ ਕਰਤੇ। ਪਰ ਠੀਕਰੀ ਵਾਲਿਓ, ਮੈਂ ਦੇਖਦਾ ਰਿਹਾ, ਮੈਂ ਵੀ ਇੱਕ ਵਾਰੀ ਇਕੱਠ ਤੇ ਆਇਆ ਸੀਗਾ ਤੁਹਾਡੇ ਬਰਨਾਲੇ। ਐਡਾ ਵੱਡਾ ਪਿੰਡ ਹੈ, ਪਰ ਉਸ ਤਰੀਕੇ ਨਾਲ ਤੁਸੀਂ ਵੀ ਨਹੀਂ ਨਿਕਲ ਰਹੇ, ਤੁਸੀਂ ਵੀ ਹਲੇ ਗਿਣਤੀ ਦੇ ਜਾਂਦੇ ਹੋ। ਮੈਂ ਕਹਿੰਦਾ ਸਾਡੇ ਲੱਖ ਵਖਰੇਵੇਂ ਹੋਣਗੇ ਕਿਸੇ ਦੇ ਨਾਲ। ਪਿੰਡਾਂ ਦੇ ਵਿੱਚ ਆਮ ਮਾੜੀਆਂ ਮੋਟੀਆਂ ਹੁੰਦੀਆਂ ਨੇ ਗਰਾਰੀਆਂ, ਹੁੰਦੀਆਂ ਨੇ ਮਾੜੀਆਂ ਮੋਟੀਆਂ ਖੁੰਦਕਾਂ ਇੱਕ ਦੂਜੇ ਨਾਲ, ਪਰ ਆਪਾਂ ਯਾਰ ਐ ਥੋੜੀ ਹੁੰਦਾ ਵੀ ਸਾਸੀ ਇਹ ਚੱਕਰ ਦੇ ਵਿੱਚ ਬੁੱਟਰ ਸਾਡੀ ਜਵਾਨੀ ਦਾ ਸ਼ਿਕਾਰ ਖੇਡਣ ਤੇ ਆਪਾਂ ਚੁੱਪ ਹੀ ਹੋ ਜਾਈਏ ਵੀ ਛੱਡੇ ਸਾਡੇ ਤੋਂ ਬਣਦੀ ਨਹੀਂ ਉਹਦੇ ਨਾਲ। ਸਾਡਾ ਨੰਬਰ ਪਹਿਲਾਂ ਆ ਜਾਣਾ ਕਿਉਂਕਿ ਅਸੀਂ ਮੱਥੇ ਲਾਏ ਨੇ। ਤੁਹਾਡੇ ਨੰਬਰ ਘਰਾਂ 'ਚ ਬੈਠਿਆਂ ਦੀ ਆ ਜਾਣੇ, ਯਾਦ ਰੱਖਿਓ। ਜੇ ਅੱਜ ਵੀ ਨਾ ਉੱਠੇ ਤਾਂ ਆਪਾਂ ਪਹਿਲਾਂ ਕਿੰਨੇ ਬੰਦੇ ਗਵਾ ਲਏ, ਕਿੰਨੇ ਮਰਵਾਤੇ, ਕਿੰਨੇ ਜੇਲ੍ਹਾਂ 'ਚ ਬੰਦ ਕਰਾਤੇ। ਜੇ ਅੱਜ ਵੀ ਨਾ ਸੰਭਲੇ ਤਾਂ ਤੁਹਾਡੀ ਵਾਰੀ ਘਰਾਂ 'ਚ ਬੈਠਿਆਂ ਦੀ ਆ ਜਾਣੀ ਹੈ। ਸੋ ਬਹੁਤ ਮਾੜੀ ਦੇ ਉਤਰਿਆ ਹੋਇਆ ਹੈ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ। ਸੋ ਉਨੱਤੀ ਤਰੀਕ ਨੂੰ ਬੇਨਤੀ ਕਰਦੇ ਆ, ਆਪਣੇ ਟਰਾਲੀਆਂ ਟਰੈਕਟਰ ਲੈ ਕੇ, ਗੱਡੀਆਂ ਸਾਧਨ ਲੈ ਕੇ ਬਈ ਘਰ ਘਰ ਦਾ ਬੰਦਾ ਕੋਟ ਦੁੰਨੇ ਪਿੰਡ ਠੀਕਰੀ ਵਾਲੇ ਪਹੁੰਚੋ ਤੁਸੀਂ ਬਈ। ਵਾਹਿਗੁਰੂ ਜੀ ਕਾ ਖਾਲਸਾ।